ਵਿਆਹ ਤੋਂ ਇੱਕ ਦਿਨ ਪਹਿਲਾਂ ਪੈਣ ਲੱਗਿਆ ਮੀਂਹ, ਚਾਰੇ ਪਾਸੇ ਹੋ ਗਿਆ ਪਾਣੀ ਹੀ ਪਾਣੀ, ਰਿਕਸ਼ੇ ਵਿੱਚ ਲਿਆਉਣੇ ਪਏ ਵਿਆਹ ਵਾਲੇ ਮੁੰਡਾ ਕੁੜੀ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਕੁਦਰਤ ਦੇ ਰੰਗਾਂ ਦਾ ਕੋਈ ਵੀ ਭੇਦ ਨਹੀਂ ਪਾ ਸਕਿਆ ਅਤੇ ਜਦੋਂ ਕੁਦਰਤ ਆਪਣੇ ਰੰਗ ਦਿਖਾਉਂਦੀ ਹੈ ਤਾਂ ਇਹ ਦਿਨ, ਸਮਾਂ ਜਾਂ ਥਾਂ ਨਹੀਂ ਦੇਖਦੀ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੋਡੇ-ਗੋਡੇ ਪਾਣੀ ਵਿੱਚੋਂ ਵਿਆਹ ਵਾਲੇ ਮੁੰਡਾ ਕੁੜੀ ਨੂੰ ਰਿਕਸ਼ੇ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ ਅਤੇ ਭਿੱਜਣ ਤੋਂ ਬਚਾਉਣ ਲਈ ਉਹਨਾਂ ਉੱਪਰ ਛਤਰੀਆਂ ਵੀ ਤਾਣੀਆਂ ਹੋਈਆਂ ਨੇ। ਦਰਅਸਲ ਇਸ ਮੁੰਡਾ ਕੁੜੀ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਮੀਂਹ ਪੈਣ ਲੱਗ ਗਿਆ ਸੀ ਅਤੇ ਕੁੜੀ ਵਾਲਿਆਂ ਦਾ ਸਾਰਾ ਹੀ ਵਿਆਹ ਦਾ ਪ੍ਰਬੰਧ ਘਰ ਵਿੱਚ ਹੀ ਟੈਂਟ ਲਾ ਕੇ ਕੀਤਾ ਗਿਆ ਸੀ, ਪਰ ਮੀਂਹ ਇੰਨਾ ਜ਼ਿਆਦਾ ਪਿਆ ਕਿ ਸਾਰੇ ਹੀ ਪਿੰਡ ਵਿੱਚ ਪਾਣੀ ਹੀ ਪਾਣੀ ਹੋ ਗਿਆ ਅਤੇ ਜਿਸ ਥਾਂ ਤੇ ਟੈਂਟ ਲਾ ਕੇ ਬਰਾਤੀਆਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਸੀ, ਉੱਥੇ ਵੀ ਪਾਣੀ ਭਰ ਗਿਆ। ਇਸ ਤੋਂ ਇਲਾਵਾ ਜਿੱਥੇ ਫੇਰਿਆਂ ਲਈ ਮੰਡਪ ਬਣਾਇਆ ਗਿਆ ਸੀ, ਉਹ ਵੀ ਸਾਰਾ ਪਾਣੀ ਨੇ ਤਬਾਹ ਕਰ ਦਿੱਤਾ ਸੀ, ਜਿਸ ਕਰਕੇ ਮੁੰਡਾ ਕੁੜੀ ਦੇ ਫੇਰੇ ਕਰਵਾਉਣ ਲਈ ਇਹਨਾਂ ਨੂੰ ਰਿਕਸ਼ੇ ਵਿੱਚ ਬਿਠਾ ਕੇ ਪਿੰਡ ਤੋਂ ਬਾਹਰ ਉੱਚੀ ਥਾਂ ਤੇ ਲਿਜਾ ਕੇ ਇਹਨਾਂ ਦੇ ਫੇਰੇ ਕਰਵਾ ਕੇ ਵਿਆਹ ਸਿਰੇ ਚੜਵਾਇਆ ਗਿਆ। ਸੋ ਇਸ ਮੁੰਡੇ ਕੁੜੀ ਦੇ ਫੇਰੇ ਤਾਂ ਸੁੱਕੀ ਥਾਂ ਤੇ ਕਰਵਾ ਦਿੱਤੇ ਗਏ, ਪਰ ਨਾਲ ਆਏ ਬਰਾਤੀਆਂ ਨੂੰ ਪਾਣੀ ਵਿੱਚ ਖੜਕੇ ਹੀ ਖਾਣਾ ਪਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।